ਪ੍ਰਸ਼ਾਸਨ ਤੌਰ ਤੇ ਨਹੀਂ ਪਰ ਹੱਲਾ ਬੋਲ ਗਿਆ ਜੇ ਫਿਰ ਪਿੱਛੇ ਨਾ ਹਟਿਆ। ਫਿਰ ਕਹੋਗੇ ਅਸੀਂ ਤਾਂ ਊਂ ਆਇਆ, ਦੇਖਣ ਆਇਆ, ਉਰੇ ਕਰਨ ਆਇਆ। ਇਹ ਪ੍ਰਸ਼ਾਸਨ ਨੂੰ ਅਸੀਂ ਹੁਣ ਵੀ ਬੇਨਤੀ ਕਰਦੇ ਹਾਂ, ਸੀਆਈਡੀ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹੋ ਜਿਹੀ ਕੋਠੀ ਦੇ ਵਿੱਚ ਵਾੜਾਂਗੇ ਉਹਨਾਂ ਨੂੰ ਮੁੜ ਕੇ, ਜੇ ਚਾਹੇ ਕੁਝ ਵੀ ਹੋ ਜਾਏ, ਕੁਝ ਨਾ ਹੋਵੇ ਇੱਥੇ। ਇਹ ਆਪਣੇ ਧਿਆਨ ਰੱਖੇ ਪ੍ਰਸ਼ਾਸਨ। ਇਹ ਗੁੰਡੇ ਪਾਲੇ ਹੋਏ ਨੇ ਜਿਹੜੇ ਲੈ ਕੇ ਆਏ ਨੇ। ਇਹ ਗੁੰਡੇ ਇੱਥੇ ਕੋਈ ਵੀ ਸ਼ਰਾਰਤ, ਕਿਸੇ ਪ੍ਰਸ਼ਾਸਨ ਤੇ ਹਮਲਾ ਕਰਦਾ, ਸਾਡੇ ਤੇ ਪੈ ਜੇ ਜਾਂ ਕਿਸੇ ਸਾਡੇ ਬੰਦੇ ਦਾ ਨੁਕਸਾਨ ਕਰ ਦੇਣ, ਉਹ ਫਿਰ ਤਾਂ ਵੱਡੀ ਵਾਰਦਾਤ ਹੋ ਜਾਂਦੀ ਹੈ। ਇਹ ਗੁੰਡੇ ਨੂੰ ਬਾਹਰ ਕੱਢ ਦਿਓ ਆਪਦੇ ਨੂੰ ਕਹਿ ਕੇ। ਫਿਰ ਕੱਲ ਨੂੰ ਕਹੋਗੇ ਤੁਸੀਂ ਇਸ ਚੀਜ਼ ਦੀ, ਵਿੱਚੇ ਬੈਂਕ ਵਾਲੇ ਲਪੇਟੇ ਜਾਣਗੇ, ਵਿੱਚੇ ਗੁੰਡੇ ਲਪੇਟੇ ਜਾਣਗੇ। ਜਦ ਪੈਂਦੀਆਂ ਨੇ, ਕਿਸੇ ਨੇ ਨਹੀਂ ਦੇਖਣਾ ਵੀ ਕੌਣ ਹੈ ਭਲੇ ਮਾਨਸ, ਕੌਣ ਹੈ ਸੋ ਸਹੀ। ਕਿੱਥੇ ਪਈ ਹੈ? ਤੁਹਾਡੇ ਕੋਲ ਪਏ ਨੇ, ਦੱਸੋ।
ਮਿਲਣਗੇ ਉੱਥੇ।
ਹੈੱਡ ਆਫਿਸ ਵੀ ਦੇ ਦਿੰਦੇ ਨੇ, ਜਾਂ ਹੋਇਓ।
ਤੁਸੀਂ ਵੀ ਚੱਲੋ ਨਾ ਜੀ ਇੱਕ ਜਣਾ ਨਾਲ।
ਚਲੋ ਤਾਂ
ਨਹੀਂ, ਇੱਥੋਂ ਬ੍ਰਾਂਚ ਮੈਨੇਜਰ ਚੱਲ ਜਾਏਗਾ। ਕਿੱਥੇ ਸੁਸ਼ੀਲ ਜੀ, ਕਿੱਥੇ ਨੇ? ਇਹ ਚੱਲ ਜਾਣਗੇ ਨਾਲ। ਸੁਸ਼ੀਲ ਜੀ ਬ੍ਰਾਂਚ ਮੈਨੇਜਰ ਨੇ ਇੱਥੇ।
ਤੁਹਾਨੂੰ ਬੇਨਤੀ ਹੈ ਵੀ ਆਹ ਜਿਹੜੀ ਕੋਠੀ ਹੈ, ਇਹਨੂੰ ਤੁਸੀਂ ਵਾਪਸ ਕਰਾਓ। ਬੇਨਤੀ ਇੱਕ ਸਾਰੀ, ਤੁਸੀਂ ਬਾਈ ਵੀ ਖੜਾ ਹੈ, ਤੁਸੀਂ ਖੜੇ ਹੋ, ਸਾਰੇ ਖੜੇ ਹੋ। ਜਿਹੜਾ 25 ਲੱਖ ਰੁਪਈਆ ਹੈ, 26 ਹੈ, 24 ਹੈ, ਜਿਹੜਾ ਵੀ ਕੁਛ ਹੈਗਾ, ਨਾਲ ਤਾਂ ਤੁਹਾਡੀ ਹੋ ਜੂਗੀ ਪੇਮੈਂਟ ਸਾਰੀ।
ਜੀ, ਸਾਡੇ ਨਾਲ ਤਾਂ ਅਸੀਂ ਤਾਂ ਕੁਝ ਨਹੀਂ ਕਰ ਸਕਦੇ। ਆਫਿਸ ਸਰਕਾਰੀ ਹੋਈ ਹੋਈ ਹੈ। ਆਪ ਜੀ ਗੱਲ ਕਰ ਸਕਦੇ ਹੋ ਹੈੱਡ ਆਫਿਸ ਉੱਥੇ।
ਤੁਹਾਡੇ ਹੁੰਦੇ ਗੱਲ ਕਰਦੇ ਆ।
ਜਨਾਬ, ਹੈੱਡ ਆਫਿਸ ਗੱਲ ਕਰ ਲਓ, ਮੈਂ ਤਾਂ ਹੱਥ ਬੰਨ੍ਹ ਕੇ ਤੁਹਾਨੂੰ ਕਹਿ ਰਿਹਾ।
ਉਹਨੂੰ ਕੋਈ ਮਾੜਾ ਮੋਟਾ ਚਾਹ ਪਾਣੀ ਦੇ ਕੇ ਅਗਲੇ ਨੂੰ ਜਿਹਨੇ ਲਈ ਕਿਹਨੇ ਲਈ ਹੈ?
ਕਿਉਂਕਿ ਇਹ ਇੱਥੇ ਚਾਹ ਪਾਣੀ ਵਾਲਾ ਕੋਈ ਨਹੀਂ ਹੈ। ਉਹ ਵੱਧ ਤਾਂ ਫਿਰ ਮਤਲਬ ਬਾਰੋ ਬਾਰ ਗੱਲ ਆਪ ਕਰਨੀ ਹੁੰਦੀ ਹੈ।
ਵੱਧ
ਉਹ ਤਾਂ ਬਾਰੋ ਬਾਰ ਗੱਲ ਇਹਨਾਂ ਨੇ ਕਰਨੀ ਹੁੰਦੀ ਹੈ।
ਵੱਧ ਘੱਟ ਕਰਕੇ।
ਵੀਰ ਜੀ, ਉਹ ਤਾਂ ਗੱਲ ਇਹਨਾਂ ਨੇ ਕਰਨੀ ਹੁੰਦੀ ਹੈ।
ਤੁਸੀਂ ਵੀ ਗੱਲ ਕਰ ਸਕਦੇ ਹੋ।
ਤੁਸੀਂ ਗੱਲ ਕਰ ਸਕਦੇ ਹੋ।
ਅਸੀਂ ਨਹੀਂ ਕਹਿ ਸਕਦੇ। ਆਓ ਜੀ, ਅੱਗੇ ਆਓ। ਅਸੀਂ ਨਹੀਂ ਕਹਿ ਸਕਦੇ।
ਇਹ ਚੀਜ਼ ਨੂੰ ਵਾਪਸ ਕਰ ਦਿਓ।
ਖਾ ਲੈ ਵਿੱਚੋਂ।
ਇਹਨੂੰ ਵਾਪਸ ਕਰ ਦਿਓ। ਨਾਲ ਤਾਂ ਤੁਹਾਡਾ 25 ਲੱਖ, 26 ਲੱਖ, 23 ਲੱਖ ਜਿੰਨਾ ਵੀ ਹੈਗਾ, ਉਹ ਕਵਰ ਹੁੰਦਾ। ਨਾਲੇ ਇਹ ਬੰਦੇ ਘਰ ਦੇ ਵਿੱਚ ਘਰੇ ਬੈਠੇ।
ਜਿਹੜੀ ਇਹ ਚੀਜ਼ ਹੈ ਜੀ, ਅਸੀਂ 1 ਸਾਲ ਤੋਂ ਕਹਿ ਰਹੇ ਹਾਂ, ਸੇਮ ਚੀਜ਼ ਹੈ। ਪਹਿਲਾਂ ਵੀ ਸਰ ਵੀ ਆਏ ਨੇ ਤੁਹਾਡੇ ਕੋਲ, ਪਹਿਲਾਂ 1 ਸਾਲ ਤੋਂ ਆ ਰਹੇ ਨੇ, ਅਸੀਂ ਸੇਮ ਚੀਜ਼ ਕਹਿ ਰਹੇ ਹਾਂ, ਪਰ ਉਹਦੀ ਕੋਈ ਵੀ ਸੁਣਵਾਈ ਨਹੀਂ ਹੋਈ। ਉਸ ਤੋਂ ਬਾਅਦ ਕੋਰਟ ਤੋਂ ਅੱਜ ਆਰਡਰ ਹੋਏ ਤਾਂ ਸਰ ਆਏ ਨੇ।
ਜਦ ਵੀ ਜਥੇਬੰਦੀ ਜਥੇਬੰਦੀ ਆਈ ਸੀ, ਉਸ ਵੇਲੇ ਵੀ ਗੱਲ ਹੋਈ ਹੈ ਸਾਰੀ।
ਚਲੋ, ਉਦੋਂ ਵੀ ਆਏ ਨੇ, ਦੇਖੋ।
ਉਦੋਂ ਵੀ ਗੱਲ ਹੋਈ ਹੈ।
ਅਸੀਂ ਵੀ ਚਾਹੁੰਦੇ ਹੁੰਦੇ, ਅਸੀਂ ਇਹ ਕੰਮ ਅਸੀਂ ਵੀ ਨਹੀਂ ਕਰਨਾ ਚਾਹੁੰਦੇ ਹੁੰਦੇ।
ਕਦੋਂ ਜਾਣਾ ਉੱਥੇ? ਪ੍ਰਧਾਨ, ਟਾਈਮ ਦਿਓ ਤੁਸੀਂ। ਟਾਈਮ ਦਿਓ ਉਹਨੂੰ ਕਦੋਂ।
ਟਾਈਮ 16 ਤਾਂ ਆਪਾਂ ਨੇ ਹੁਣ ਉੱਥੇ ਪ੍ਰੋਗਰਾਮ।
16 ਦਾ ਪ੍ਰੋਗਰਾਮ ਹੈ।
16 ਤੱਕ ਤਾਂ ਆਪਾਂ
15 ਦਾ ਪ੍ਰੋਗਰਾਮ ਹੈ।
ਸੋਮਵਾਰ ਦਾ ਕਰ ਲਓ।
16 ਤੋਂ ਬਾਅਦ।
16 ਅੱਗੇ 12 ਐਤਵਾਰ ਆ ਗਿਆ ਜੀ।
ਤੁਸੀਂ ਸਲਾਹ ਕਰ ਲਓ, ਉਧਰ ਹੋ ਕੇ ਆਏ ਕੰਮ ਕਾਹਨੂੰ ਮੱਥਾ ਜਿਹਾ ਮਾਰਦੇ, ਚੱਜ ਨਾਲ ਸਲਾਹ ਕਰ ਲਓ।
ਹਾਂ।
ਤੁਸੀਂ ਵਧੀਆ ਸਲਾਹ ਕਰ ਲਓ ਉਧਰ ਹੋ ਕੇ।
ਦੱਸੋ।
17, 18, 19 ਤਰੀਕ
ਉਹਨਾਂ ਨੇ ਕਿਤੇ ਸੁਣਿਆ ਹੋਇਆ ਉਹ ਬੰਦੇ
ਬਹਿ ਕੇ ਸੈਟਿੰਗ ਹੋ ਜਾਏਗੀ।
ਉਹ ਬੰਦੇ
ਪੈਸੇ ਸਾਡੇ ਪੂਰੇ ਕਰੋ, ਥੋੜੇ ਬਹੁਤ ਜਿਹੜਾ ਵਿਆਜ ਵੂਜ ਬਣਦਾ ਉਹ ਕਹਿੰਦੇ ਵੀ ਉਹ ਲਾਂਗੇ।
ਕੌਣ ਕਹਿੰਦੇ?
ਜੋ ਵੀ ਕਹਿੰਦੇ ਨੇ।
ਉਹ ਜਿਹੜੇ ਬੰਦੇ ਨੇ
ਪ੍ਰਾਈਵੇਟ ਤੌਰ ਤੇ ਜਿਹੜੀ ਗੱਲ ਹੁੰਦੀ।
ਇਹਨਾਂ ਦੇ ਗੁਆਂਢੀ ਉਹ ਨਾਲ ਹੀ।
ਤੁਸੀਂ ਉਹ ਛੱਡੋ, ਕਰਾਉਂਦੇ ਆ ਵੀ ਸਾਡੇ ਪੇਮੈਂਟ ਦਿੰਦੇ ਨੇ।
ਤੇ ਥੋੜਾ ਟਾਈਮ ਦੇ ਦਿਓ ਸਾਨੂੰ, ਅਸੀਂ ਆਪਣਾ ਸੈਟਿੰਗ ਕਰ ਲਈਏ।
ਟਾਈਮ ਤੇ ਉਹ ਕਹਿੰਦੇ ਵੀ ਬਹੁਤ ਵਾਰੀ ਦੇਤਾ। ਵੇਖੋ ਤੁਸੀਂ ਵੀ ਭਰਾ ਹੋ, ਉਹ ਵੀ ਭਰਾ ਨੇ।
ਨਹੀਂ, ਬੈਂਕ ਦਾ ਬੈਂਕ।
ਬੈਂਕ ਨੇ ਚਲੋ ਜੋ ਕਰਨਾ ਕਰਦਾ, ਟਾਈਮ ਤੇ ਬਹੁਤ
ਸਾਲ ਹੋ ਗਏ।
ਇਹ ਬਾਈ ਕੌਣ ਹੈ?
ਦੇਖੋ, ਪਹਿਲਾਂ ਜਿੰਨੇ ਮਰਜ਼ੀ ਟਾਈਮ
ਹੁਣ ਦੇਣਾ
ਸਰ, ਹੁਣ ਮੇਨ ਬੰਦੇ ਖੜੇ ਨੇ ਸਾਰੇ। ਹੁਣ ਇਹੋ ਜਿਹੀ ਗੱਲ ਨਹੀਂ, ਜੋ ਗੱਲ ਹੋਊਗੀ ਉਹ ਨੇ ਉਹ ਨਹੀਂ ਇੱਥੇ ਜਵਾਬ ਦੇ ਦਾਂਗੇ ਤੁਹਾਨੂੰ। ਤੁਹਾਡਾ ਜੋ ਗੱਲ ਹੋਊਗੀ ਉਹ ਤੇ ਪੂਰ ਉਤਰਾਂਗੇ, ਨਹੀਂ ਆਪਾਂ ਇਹਦੇ ਗੱਲ 'ਚ ਇਹ ਨਹੀਂ ਹੈਗਾ, ਅਸੀਂ ਜਵਾਬ ਦੇ ਦਾਂਗੇ ਵੀ ਨਹੀਂ ਹੁੰਦੀ ਇਹ।
ਤੁਸੀਂ ਕੀ ਗੱਲ ਕਹਿ ਰਹੇ ਹੋ ਸਾਨੂੰ?
ਪੇਮੈਂਟ ਜਿਹੜੀ ਉਹਨਾਂ ਨੇ ਭਰੀ ਹੋਈ ਏ, ਉਹ ਸਣੇ ਵਿਆਜ ਪੇਮੈਂਟ ਤੁਸੀਂ ਦਿੰਦੇ ਹੋ ਅਸੀਂ ਅੱਜ ਹੀ ਤੁਹਾਡੇ ਨਾਲ ਕਰਾ ਦਿਆਂਗੇ।
ਹਾਂ, ਜੀ,
ਕਿਉਂ ਜੀ? ਠੀਕ ਹੈ ਨਾ? ਬੈਂਕ ਵੀ ਨਿਬੜੇਗਾ, ਬਾਹਰ ਵੀ ਨਿਬੜ ਜਾਣਗੇ।
ਬਸ ਇਹਨਾਂ ਦੀ ਵੀ ਰਿਕਵਰੀ ਹੁੰਦੀ ਹੈ।
ਹਾਂ, ਤੁਸੀਂ ਪੇਮੈਂਟ ਦਾ ਦੱਸੋ ਵੀ ਪੇਮੈਂਟ ਦੇ ਸਕਦੇ ਹੋ?
ਇਹ ਆਪਾਂ 2 ਮਿੰਟ ਬੈਠੋ।
ਹਾਂ, ਬੈਠੋ ਚਲੋ।
ਇਹ ਕਦੋਂ ਦਿੰਦੇ ਆ ਤੈਨੂੰ ਹੋਰ ਬੋਲ। ਕਿਉਂ ਜੀ?
ਟਾਈਮ ਸਾਰਾ ਜ਼ਿੰਮੇਵਾਰ ਕੋਈ ਨਹੀਂ ਪਏਗਾ ਇਹਦੇ ਚ। ਵੇਖੋ ਨਾ ਕੋਈ ਗੱਲ ਨਾ ਬਾਤ, ਪੇਮੈਂਟ ਚਾਹੀਦੀ ਹੈ ਉਹਨਾਂ ਨੂੰ।
ਪੇਮੈਂਟ ਤੋਂ ਬਿਨਾਂ
ਸਾਲ ਹੋ ਗਿਆ, 1.5 2 ਸਾਲ ਹੋ ਗਏ ਨੇ ਵੇਖੋ ਸਾਰਿਆਂ ਨੂੰ ਕਹਿੰਦੇ।
ਬਾਈ ਜੀ ਨਹੀਂ ਲੈਣੀ ਹੁੰਦੀ।
ਹਾਂ।
ਮੈਂ ਵੀ ਗੱਲ ਸੁਣੋ, ਮੈਂ ਬਾਈ ਨੂੰ ਵੀ ਜਾਣਦਾ, ਮੇਰਾ ਛੋਟਾ ਭਰਾ ਵੀ ਜਾਣਦਾ, ਇਹਨੂੰ ਬਾਈ ਨੂੰ ਵੀ ਜਾਣਦਾ, ਇਹ ਬਾਈ ਨੂੰ ਵੀ ਜਾਣਦਾ।
ਬਿਲਕੁਲ ਉਹੀ ਗੱਲ ਹੈ।
ਹੁਣ ਫੋਨ ਤੇ ਗੱਲ ਦੇਖੋ ਪਤਾ ਕੀ ਹੈ, ਬਹੁਤ ਜਗ੍ਹਾ ਬਾਈ ਜੀ ਮਿਲੇ ਨੇ, ਪਰ ਮੈਂ ਇੱਕ ਗੱਲ ਕਹਿਣਾ, ਮੇਰੀ ਗੱਲ ਸੁਣੋ।
ਪੇਮੈਂਟ ਤੋਂ ਬਿਨਾਂ ਖਾਲੀ ਹੱਥ ਨਹੀਂ ਜਾਂਦਾ।
ਗੱਲ ਇਹ ਹੈ ਵੀ ਗੱਲ ਪੈਸੇ ਦੀ ਤਾਂ ਪੈਸੇ ਨਾਲ ਨਿਬੜਨੀ ਹੈ।
ਪੈਸੇ ਨਾਲ ਨਿਬੜਨੀ।
ਹੁਣ ਬਾਕੀ ਜਗ੍ਹਾ ਤੇ ਵੀਰ ਹੁਣੀ ਪਿੱਛੇ ਹਟ ਜਾਂਦੇ ਨੇ, ਕਹਿੰਦੇ ਜੀ ਅਸੀਂ ਨਹੀਂ ਵਿੱਚ ਪੈਂਦੇ, ਇੱਕ ਵਾਰ ਪੈ ਗਏ ਵੀ ਜੇ ਪੈਸੇ ਭਰਤੇ ਅਗਲੇ ਨੇ ਤਾਂ ਭਰਤੇ, ਨਹੀਂ ਭਰਦੇ ਅਗਲੇ ਜਾਣੇ।
ਉੱਥੇ ਫਿਰ ਪੈਣਾ ਪਏਗਾ। ਇਹ ਨੰਬਰਦਾਰ, ਇਹ ਸਾਰੇ ਪ੍ਰਧਾਨ ਜੀ ਆਏ ਨੇ।
ਗੱਲ ਕੀ ਹੁੰਦੀ, ਮੈਂ ਸਾਹਮਣੇ ਖੜਾ ਹੁਣ 65 ਲੱਖ ਰੁਪਏ ਖੜਾ ਹੁੰਦਾ।
ਪੈਸੇ ਪੂਰੇ ਕਰਾ
ਮੇਰੀ ਇੱਕ ਮਿੰਟ ਹੁਣ ਗੱਲ ਸਮਝੋ, 65 ਲੱਖ ਰੁਪਏ ਖੜਾ, ਠੀਕ ਹੈ, ਅੱਜ ਦੀ ਰੇਟ 'ਚ 65 ਲੱਖ ਪਲੱਸ ਇੰਟਰਸਟ ਖੜਾ। ਮੈਂ ਕਹਿੰਦਾ ਬੰਦਾ ਕਹੇ ਜੀ ਮੈਂ 5-4 ਲੱਖ ਮੈਨੂੰ ਘੱਟ ਕਰਾਉਣਾ, ਕਰਾ ਦਿੰਦੇ, ਗੱਲ ਕਰੋ, ਲਿਆਓ ਪੈਸੇ। ਪਰ ਗੱਲ ਤਾਂ ਪੈਸੇ ਦੀ ਪੈਸੇ ਨਾਲ ਹੋਣੀ ਹੈ ਨਾ।
ਨਹੀਂ ਨਿਬੜੂਗਾ ਤਾਂ ਰੁਪਈਏ ਨਾਲ।
ਜਾਂਦੇ ਹੋ ਜੀ, ਉਸ ਤੋਂ ਬਾਅਦ ਤੁਹਾਡੇ ਨਾਲ ਕਰਾਂ ਗੱਲ। ਤੁਹਾਡੇ ਨਾਲ ਬਾਕੀ ਤੁਹਾਡਾ ਰਹਿ ਜਾਏਗਾ ਨਾ, ਤੁਹਾਨੂੰ ਕੋਠੀ ਦਾ ਨਿਬੜ ਜਾਂਦਾ, ਬਾਅਦ ਚ ਕਰ ਲਓ। ਠੀਕ ਹੈ ਸਰ।
ਜੀ ਹੁਣ 25 ਲੱਖ ਦਾ ਇਹਨਾਂ ਨੂੰ ਵੀ ਦੇਣਗੇ, 25, 26, 27 ਕੁਛ ਵੀ ਤਾਂ ਦੇਣਗੇ।
ਜਿਹੜਾ ਵਿਆਜ ਸਮੇਤ।
ਹਾਂ, ਦੇਣਗੇ। ਚਲੋ 25 ਲੱਖ
ਕੱਲ ਨੂੰ ਪਲਾਟ ਦੀ ਆਪਸ਼ਨ ਹੋਏਗੀ, ਵੀਰ ਫਿਰ ਉੱਥੇ ਖੜਾ ਮਿਲੇਗਾ।
ਓਏ ਨਹੀਂ, ਤੂੰ ਕਮਾਲ
ਫਿਰ ਖੜਾ ਮਿਲੇਗਾ, ਫਿਰ ਖੜਾ ਮਿਲੇਗਾ ਵੀਰ ਉੱਥੇ।
ਨਿਬੇੜਾਂਗੇ, ਪਲਾਟ ਨੂੰ ਜਿੰਦਾ ਨਹੀਂ ਲੱਗਦਾ, ਸਾਨੂੰ ਇੰਨਾ ਵੀ ਪਤਾ ਹੈ।
ਜੇ ਹੁਣ ਤਾਂ ਤੁਸੀਂ 50 ਲੱਖ ਦਾ 20 ਲੱਖ ਤੇ ਲਓਗੇ ਯਾਰ, ਫਿਰ ਤਾਂ ਖੜਨਾ ਪੈਂਦਾ। ਐ ਨਹੀਂ ਨਾ ਹੁੰਦਾ।
ਉਹ ਵੀਰ ਸਾਲ ਦਾ 10% ਦੇ ਹਿਸਾਬ ਨਾਲ, 10% ਸਾਲ ਦਾ, 2% ਵਿਆਜ ਨਹੀਂ ਮਹੀਨੇ ਦਾ।
ਚਲੋ ਉਹ ਤਾਂ ਹੁਣ
ਤਾਂ ਵੀ 5,60,000 ਰੁਪਏ ਸਾਲ ਦਾ ਬਣ ਗਿਆ।
ਉਹ ਬਹੁਤ ਕੁਝ ਘਟ ਜਾਂਦਾ ਹੈ, ਬੈਂਕਾਂ ਦੇ ਬਥੇਰੇ ਹੜੱਪ ਲਾਉਂਦੀਆਂ ਨੇ। 52 ਲੱਖ ਚੋਂ 28 18 ਲੱਖ ਚ ਨਿਬੇੜਿਆ ਅੱਗੇ HDFC bank ਦਾ।
ਸਰ, 1000 ਬੰਦੇ ਤੋਂ ਵਿਆਜ ਲੈਂਦੇ ਨੇ ਜੇ ਇੱਕ ਤਾਂ
ਕਰ ਲਓ ਪਤਾ ਫੋਨ ਕਰਕੇ।
24 ਲੱਖ ਪਤਾ ਕੀ ਹੈ, ਹਜ਼ਾਰ ਪਰ ਬੰਦਾ ਮੂਲ ਤਾਂ ਭਰੇ ਦਾ। ਦੇਖੋ,
ਐਦਾਂ ਜੀ, ਅੱਜ 12 ਹੋਈ ਹੈ।
ਮੂਲ ਚ ਤਾਂ ਅਸੀਂ ਵੀ ਨਹੀਂ ਕਹਿੰਦੇ ਵੀ ਘਟਾ ਯਾਰ।
ਸ਼ਨੀਵਾਰ ਆਈ 17 ਦਾ।
ਠੀਕ ਹੈ, ਹੁਣ ਤੁਸੀਂ ਦੱਸੋ ਕਿੰਨੇ ਦਿਨ ਦਾ? 2 ਦਿਨ ਦਾ ਰੱਖਣਾ ਸਰ, 2 ਦਿਨ ਤੋਂ ਵੱਧ ਨਹੀਂ ਆਪਾਂ ਕਰਦੇ।
ਹਾਈ ਕੋਰਟ
2 ਦਿਨਾਂ 'ਚ ਤਾਂ ਸਾਡੇ ਤੋਂ ਕੰਮੇ ਬਹੁਤ ਨਹੀਂ 2 ਦਿਨ ਦਾ। ਦੇਖੋ, ਇਹ ਪਹਿਲਾਂ ਇਹਨਾਂ ਨਾਲ ਤਾਂ ਨਿਬੜੀ।
ਇਹ ਮੈਂ ਕਰ ਲੈਣ, ਉਹ ਖਤਮ ਹੋ ਜਾਂਦਾ ਯਾਰ, ਇਹੀ ਫਾਈਨਲ ਕਰ ਲੈਣ। ਇਹੀ ਫਾਈਨਲ ਕਰ ਲੈਣ, ਬਾਕੀ ਸੈਟਲਮੈਂਟ
ਇਹ ਤਾਂ ਹੁਣੇ ਕਰ ਦਿੰਦੇ।
ਹੁਣ ਪੈਸੇ, ਉਹ ਤਾਂ ਪੈਸੇ ਚਾਹੀਦੇ ਨੇ ਯਾਰ, ਲਿਖ ਕੇ
ਇਹਦੇ ਨਾਲ ਤਾਂ ਯਾਰ ਜਿੱਥੇ ਵੀ ਸਾਡਾ
ਇਹ ਤੁਹਾਡਾ ਆਪਸ ਦਾ ਮਾਮਲਾ।
ਆਪਸ ਵਿੱਚ ਮਾਮਲਾ, ਤੁਸੀਂ ਆਪਸ ਵਿੱਚ ਕਰੋ।
ਘੰਟਾ ਦੋ ਘੰਟੇ ਲਾ ਕੇ ਨਿਬੇੜਾਂਗੇ।
ਮੈਂ ਤੁਹਾਨੂੰ ਕਹਿੰਦਾ ਤਾਂ ਆਪਸ ਵਿੱਚ ਕਰੋ।
ਤੁਹਾਡਾ ਆਪਸ ਦਾ ਮਸਲਾ।
ਘੰਟਾ ਦੋ ਘੰਟੇ ਲਾ ਕੇ ਨਿਬੇੜਾਂਗੇ ਇਹਨੂੰ ਤਾਂ ਹੁਣ। ਉਹ ਤਾਂ ਬਾਈ ਆ ਗਿਆ, ਇਹਨੂੰ ਗੱਲ ਆ ਗਈ ਇਹਦੇ ਕੋਲ ਸਾਰੀ ਸਭ ਕੁਛ।
ਮੇਰੀ ਆ ਪੋਜੈਸ਼ਨ ਦੀ ਵੀ ਸੀਗੀ, ਪੋਜੈਸ਼ਨ ਦੀ ਵੀ ਹੈ ਨਾ, ਆਪ ਵਿੱਚ ਬੈਠ ਕੇ ਕਰ।
ਚਲੋ ਇਹ ਤਾਂ ਨਿਬੜੀ ਅਸੀਂ ਪਹਿਲਾਂ।
ਇਹਦਾ ਆਪਸ ਦਾ ਮਾਮਲਾ ਬੈਂਕ ਨੇ
ਬੈਂਕ ਮੀਡੀਏਟਰ ਜੀ, ਇੱਕ ਮਿੰਟ ਜੀ, ਤੁਹਾਨੂੰ ਮੀਡੀਏਟਰ ਬੰਦਾ ਮਿਲ ਗਿਆ ਨਾ?
ਹਾਂ, ਹੁਣ ਮਿਲ ਗਿਆ ਬੰਦਾ।
ਤੁਹਾਨੂੰ ਰਾਹ ਮਿਲ ਗਿਆ।
ਪਹਿਲਾਂ ਬੰਦੇ ਨਹੀਂ ਪਤਾ ਵੀ ਕੌਣ ਹੈ।
ਕਰ ਲਓ ਆਪ।
1-2 ਘੰਟੇ ਦੱਸੋ ਨਾ ਫਿਰ।
ਨਾ, ਹੁਣੇ ਦੱਸਦੇ ਆਪਾਂ ਤੁਹਾਨੂੰ ਪਛਾਉਨੇ ਆ।
ਇੱਧਰ ਸਾਨੂੰ ਤਾਂ ਇੱਧਰ ਦੱਸੋ, ਅਸੀਂ ਕਦੋਂ ਆਈਏ ਦੁਬਾਰਾ?
ਐਦਾਂ ਜੀ ਮੇਰੀ ਗੱਲ।
ਦੁਬਾਰੇ ਹਲੇ ਕੀ ਕਰਨਾ, ਕੋਈ 25 ਲੱਖ ਦਾ ਵਗ ਗਿਆ ਤੁਹਾਡੇ ਕੋਲ, ਹੁਣ ਕੁਛ ਤਾਂ ਟਾਈਮ ਦਿਓ।
ਇੱਥੇ ਵਗ ਗਿਆ ਜੀ?
ਨਹੀਂ, ਨਹੀਂ।
ਹੋਰ?
ਉਹ ਵਗ ਗਿਆ ਥੋੜਾ ਗਿਣਦੇ ਅਸੀਂ। ਜਦ ਤੱਕ, ਮੇਰੀ ਗੱਲ ਸੁਣੋ, ਵਗਿਆ ਨਹੀਂ ਗਿਣਦੇ। ਹੁਣ ਮੰਨ ਲਓ ਬਾਈ ਨੇ ਹੀ ਮਕਾਨ ਖਰੀਦਿਆ ਆਕਸ਼ਨ 'ਚ, ਤੁਸੀਂ ਖਰੀਦਿਆ ਮੰਨ ਲਓ, ਮੰਨ ਲਓ ਤੁਸੀਂ ਲਿਆ ਆਕਸ਼ਨ 'ਚ, ਪਬਲਿਕ ਆਕਸ਼ਨ ਹੈ, ਪਬਲਿਕ ਆਕਸ਼ਨ ਕੋਈ ਵੀ ਲੈ ਸਕਦਾ। ਮੰਨ ਲਓ ਤੁਸੀਂ ਖਰੀਦਿਆ, ਤੁਸੀਂ ਤਾਂ ਕਹੋਗੇ ਨਾ ਮੈਨੂੰ ਕਬਜ਼ਾ ਦਿਓ।
ਮੋਰ ਫਾਰਮਲੀ
ਅਬ ਕਬਜ਼ਾ ਦਾ ਮਸਲਾ ਹੱਲ ਹੋਏ ਜਾਊਗਾ।
ਸਾਨੂੰ ਕੋਈ ਮਸਲਾ ਤਾਂ ਤੁਹਾਡਾ ਵੀ ਸਰ ਮਸਲਾ ਤਾਂ ਹੱਲ ਹੁੰਦਾ ਹੀ ਹੈ।
ਤੁਹਾਡਾ ਆਪਸ 'ਚ ਹੈ। ਆਪਸ 'ਚ ਹੀ
ਜਦ 25 ਉਹਨਾਂ ਦਾ, ਉਹਨਾਂ ਨੂੰ
ਤੁਹਾਨੂੰ ਤਾਂ ਕਬਜ਼ਾ ਦਵਾਉਣ ਦੀ ਲੋੜ ਨਹੀਂ।
ਮਕਾਨ ਦੀ ਲੋੜ ਦਿੱਤਾ।
ਗੱਲ ਤਾਂ ਉਹੀ ਹੈ, ਉਹ ਤੁਹਾਡਾ ਵੀ ਮਸਲਾ ਹੱਲ ਹੁੰਦਾ ਇਹਦੇ ਨਾਲ। ਤੁਸੀਂ ਕਬਜ਼ਾ ਲੈ ਕੇ ਦੋਗੇ, ਅਸੀਂ ਕਬਜ਼ਾ ਹੋਣ ਨਹੀਂ ਦਿੰਦੇ। ਗੱਲ ਤਾਂ ਤੁਹਾਡੀ ਵੀ ਅੜੀ ਪਈ ਹੈ ਇਹ ਗੱਲ।
ਉਹਦਾ ਵੀ ਤਰੀਕਾ ਕੀ ਹੈ?
ਪੋਜੈਸ਼ਨ ਆ ਗਈ।
ਇੱਕ ਮਿੰਟ ਸਰਦਾਰ।